बच्चे ताज़ा तो मैं मुंह देखिया मैं दोनों देख के वो बंदे ने तार नहीं आया उन एक छोटा ही है बच्चा पांच साल था और की बगाने तेरा रही था मैं नू मारते ਸਾਰਾ ਖੂਨ ਮੇਰੇ ਵਿੱਚ ਤਾਂ ਆਵੇ। ਇਦਾਂ ਮੇਰੇ ਪੁੱਤ ਨਾ ਹੋਇਆ ਨਾ, ਬਾਕੀ ਕਿਤੇ ਹੋਰ ਦੇ ਪੁੱਤ ਨਾ ਆਇਦਾਂ ਹੋਵੇ। ਮੈਂ ਕਹਿੰਨਾ ਇਹੜੇ ਪ੍ਰਵਾਸੀ ਆ ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ। ਉਹਨੀ ਉੱਥੇ ਅੱਦੀ ਪੁੱਛਣ ਵੀ ਗਏ ਉਹ ਦੁਕਾਨ ਵਾਲਾ ਵੀ ਮੁੱਕਰੀ ਆ ਵੀ ਕਹਿੰਦਾ ਮੈਂ ਬੰਦਾ ਦੇਖਿਆ ਹੀ ਨਹੀਂ ਜਿਹੜੇ ਕੰਮ ਕਰਦੇ ਆ ਉਹਨੀ ਵੀ ਨਹੀਂ ਦੱਸਿਆ ਜਿਹੜਾ ਛੱਡ ਬੱਚਾ ਆਇਆ ਉੱਥੇ ਪੁੱਛਿਆ ਬੱਚਾ ਕਿੰਨੇ ਆਉਂਦੇਗਾ ਉਹ ਸਾਰੇ ਜਾਣਦੇ ਹੁਣੇ ਵੀ ਸਾਡੇ ਤੇ ਕੇ ਮੰਡੀ ਦੇ ਵਿੱਚ ਸਾਰੇ ਪਿਆਰੀਆਂ ਤੋਂ ਵੀ ਪੁੱਛਿਆ ਤਾਂ ਹੀ ਮੈਂ ਆ ਗਿਆ ਜਮੇਂ ਤੇ ਸਾਰੇ ਅਮਰੀਕਾ ਵਾਲੀ ਉੱਥੇ ਮੁੰਡਾ ਹੋਰ ਐ ਨਦੀਨ ਉਹਨੇ ਜਾ ਕੇ ਅਸੀਂ ਸਾਰੇ ਪਤਾ ਕਰਕੇ ਕਿਸੇ ਐਕਟਰ ਨੇ ਨਹੀਂ ਦੱਸਿਆ ਬਈ ਅਸੀਂ ਮੁੰਡਾ ਦੇਖਿਆ ਹੋਰ ਸਾਰੇ ਉਹ ਜਾਦੇ ਮੁੰਡੇ ਨੂੰ ਲੈ ਕੇ ਘਮza ਪੰਜਾਬੀ ਉਂਗਰੇ ਲੈ ਕੇ ਕੋਈ ਭੇਜਾ ਮਦਾ ਤੇ ਤੇ ਤੀਖੜਾ ਹੀ ਆ ਕੋਈ ਨਹੀਂ ਕਿਸੇ ਨੇ ਬਣੀ ਕਿਸੇ ਸਾਰਾ ਇੱਕ ਆ ਜਾਂ ਪੱਠੇ ਉਹ ਜਿਹੜੇ ਜੇਲ੍ਹ ਵਾਲੇ ਉਹ ਅਸੀਂ ਪੰਜਾਬੀਆਂ ਆ ਸੀ ਖਿਲਰ ਜੰਨੇ ਆ ਠੀਕ ਹੈ ਉਹ ਪੱਠੇ ਆ ਉਹ ਨਹੀਂ ਰਹਦੇ ਆਰੇ ਮਾਰਲੇ ਪਿਆਉਦੇ ਕਿਹੜੀ ਮੰਡੀ ਦੇ ਗੋਲੇ ਇਹ ਆਈ ਸਬਜ਼ੀ ਮੰਡੀ ਚ ਆ ਗਏ ਵੀ ਉੱਪਰ ਜੂਰ ਪੜ ਗਿਆ ਸਾਡੇ ਦਿਮਾਗ ਇਦਾਂ ਤੇ ਸੀ ਕਿ ਸਾਡੇ ਮੋਰੇ ਆ ਜੂਏ ਅਸੀਂ ਆਪੇ ਗੋਲੀ ਮਾਰ ਦਿੰਦੇ ਪਰ ਹੁਣ ਕਾਨੂੰਨ ਹੀ ਸਾਡੇ ਅਬਜ਼ੁਰਗ ਹੱਥੇ ਸਾਡਾ कैमरे कैमरा पैमरा ਮੈਂ ਤੁਹਾਡਾ ਕੁੰਦਨ ਸਿੰਘ ਇਹ ਕੁੰਦਨ ਸਿੰਘ ਕਿਹੜੇ ਪਿੰਡ ਦਾ ਸਰਪੰਚ ਹੋ ਪਾਣੋ ਕੀ ਠੀਕ ਹੈ ਜੀ ਤੇ ਕੀ ਮੰਗ ਕਰਦੇ ਹੋ ਪਿੰਡ ਦੇ ਤੁਹਾਡੇ ਕੋਲ ਜੀ ਵਿਅਕਤੀ ਸੀ ਸਾਡੇ ਉੱਥੇ ਇੱਕ ਰਾਇਤੇ ਰਹਿੰਦੇ ਸੀ ਕਿਰਾਇਆਦਾਰ ਸੀ ਕਿ ਬਹੁਤ ਬੇहद ਮੰਦ ਭਾਗੀ ਘਟਦਾ ਵਾਪਰੀ ਹਾਂ ਜੀ ਮੰਗ ਹੈ ਸੀ ਕਿ ਰੱਖ ਸਕਦੇ ਜੀ ਸਾਡਾ ਨਿਆਣਾ ਚੱਲ ਗਿਆ ਗਵਰਨਮੈਂਟ ਦੇਖੇ ਵੀ ਕੀ ਦੇਣਾ ਕੀ ਕਰਨਾ ਉਹਨਾਂ ਨੂੰ ਫੜੇ ਉਹਨਾਂ ਨੂੰ ਫਾਹੇ ਦੇਵੇ ਜਿਹੜੇ ਭਈਏ ਆਇਓ ਆ ਉਹ ਇੱਥੇ ਸਾਡੇ ਕੀ ਕਰਦੇ ਆ ਜਿਆਦਾ ਸਾਨੂੰ ਬਖਸ਼ਦੇ ਨਹੀਂ ਉਹ ਜੀ ਇਦਾਂ ਹੋਰ ਮਾਰੇ ਕਿਹੜੀ ਗੱਲ ਹੋ ਸਕਦੀ ਹੈ ਆਡੇ ਨਿਆਣਿਆਂ ਨੂੰ ਮਾਰੀ ਜਾਂਦੇ ਆ ਹੈਂ ਕਿਆ ਨਾਮ ਹੈ ਤੁਹਾਡਾ ਅਮਨਦੀਪ ਸਿੰਘ ਜੀ ਅਮਨਦੀਪ ਜੀ ਤੁਸੀਂ ਹਰਵੀਰ ਸਿੰਘ ਦੇ ਪਿਤਾ ਜੀ ਹੋ ਹਾਂ ਜੀ ਮੈਂ ਪਿਤਾ ਜੀ ਤੇ ਹੁਣ ਅਸੀਂ ਕਿਹੜੇ ਪਿੰਡ 'ਚ ਖੜੇ ਹਾਂ ਇਸ ਟਾਈਮ ਅਸੀਂ ਇਸ ਟਾਈਮ ਪਾਣੋ ਕੀ 'ਚ ਖੜੇ ਆਂ ਫਗਵਾੜੇ ਦੇ ਨਾਲ ਪਾਣੋ ਕੀ ਠੀਕ ਹੈ ਜੀ ਤੁਸੀਂ ਉੱਥੇ ਕਿਰਾਏ ਤੇ ਰਹਿੰਦੇ ਸੀਗੇ ਹਾਂ ਜੀ ਉੱਥੇ ਕਿਰਾਏ ਤੇ ਰਹਿੰਦੇ ਆ ਠੀਕ ਹੈ ਜੀ ਤੇ ਬੱਚੇ ਦਾ ਹੁਣ ਸੰਸਕਾਰ ਕਰ ਦਿੱਤਾ ਹੈ ਹਾਂ ਜੀ ਬੱਚੇ ਦਾ ਕਰਤਾ ਜੀ ਸੰਸਕਾਰ ਜੀ ਅਮਨਦੀਪ ਜੀ ਹੁਣ ਪੁਲਿਸ ਨੇ ਕੀ ਪ੍ਰੋਸਟ ਦਿੱਤਾ ਲੋਕਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ ਹੁਣ ਵੀ ਮੰਡੀ ਬੰਦ ਕਰਾਈ ਹੋਈ ਜਾਮ ਲੱਗੇ ਹੋਏ ਨੇ ਉੱਥੇ ਸਾਰਾ ਜੀ ਪੁਲਿਸ ਪ੍ਰਸ਼ਾਸਨ ਨੇ ਬਹੁ ਜਦੋਂ ਵੀ ਜਦੋਂ ਮੈਂ ਫੋਨ ਕੀਤਾ ਨਾਲੇ ਹੀ ਪਹੁੰਚ ਗਏ ਆ ਜੇ ਦੋ ਤਿੰਨਾਂ ਘੰਟਿਆਂ ਚ ਤੇ ਯਾਨੀ ਕਿ ਉਹਨੇ ਸਾਰਾ ਕੁਝ ਹੀ ਪਤਾ ਕਰ ਲਿਆ ਸੀਗਾ ਮੈਂ ਉਹ ਉਹ ਬਹੁਤ ਵਧੀਆ ਯਾਨੀ ਕਿ ਕੰਮ ਕੀਤਾ ਨਹੀਂ ਕਿ ਉਹ ਬੱਚੇ ਦਾ ਸੰਸਕਾਰ ਕਰ ਦਿੱਤਾ ਹਾਂਜੀ ਬੱਚੇ ਦਾ ਸੰਸਕਾਰ ਕੀਤਾ ਆ ਤੇ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ ਤਾਂ ਉਹਦਾ ਖੂਨ ਨਾ ਵਹ ਰਿਆ ਗਿਆ ਸੀ ਉਹਦਾ ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ ਮੈਂ ਉਹ ਨੂੰ ਦੇਖ ਕੇ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ ਇਹ ਕਿਛੂੜਾ ਇਹ ਬੱਚਾ ਮਾਸਾ ਦਾ ਉਹਨੇ ਕੀ ਵਿਗਾੜਿਆ ਜੀਦਾ ਮੈਨੂੰ ਮਾਰ ਦਿੰਦਾ ਮੇਰੇ ਪੁੱਤ ਨੂੰ ਛੱਡ ਦਿੰਦਾ ਸਾਰੇ ਖੂਨੇ ਗੁਰ ਬਿਤਾ ਵਿਆਹ ਮੈਂ ਜੋਨਾ ਬੇਹਰੂ ਛੇਤੀ ਤੋਂ ਛੇਤੀ ਉਹਨੂੰ ਫਾਂਸੀ ਤੇ ਚੜਾਇਆ ਜਾਵੇ ਜਿਹੜਾ ਆ ਵੀ ਜਾਵੇ ਸਾਹਮਣੇ ਚੜਾਇਆ ਜਾਵੇ ਚਾਰ ਦਵਾਰੀ ਦੇ ਅੰਦਰ ਨਾ ਜਿਹੜਾ ਆ ਜਾਵੇ ਤਾਂ ਕਿ ਕੱਲ ਨੂੰ ਇਹਨੇ ਕਿਸੇ ਹੋਰ ਨਾਲ ਨਾ ਇਹ ਕੰਮ ਹੋਵੇ ਜਿੱਦਾਂ ਮੇਰੇ ਪੁੱਤ ਨਾ ਹੋਇਆ ਨਾ ਬਾਕੀ ਕਿਸੇ ਹੋਰ ਦੇ ਪੁੱਤ ਨਾ ਐਦਾਂ ਹੋਵੇ ਉਹਨੂੰ ਪਤਾ ਲੱਗੇ ਉਹ ਕਰਨ ਤੋਂ ਪਹਿਲਾਂ ਸੋਚੂਗਾ ਜਿਹੜਾ ਕਰੂਗਾ ਵੀ ਹਾਂ ਵੀ ਮੇਰੇ ਨਾਲ ਐਦਾਂ ਹੋਣੀ ਆ ਜੇ ਅੱਜ ਇਹ ਕੰਮ ਨਾ ਕੀਤਾ ਨਾ ਤਾਂ ਫੇਰ ਇਹ ਕੰਮ ਹੁੰਦੇ ਹੀ ਰਹਿਣੇ ਆ ਵੀ ਮੇਰੇ ਵਰਗੇ ਪਤਾ ਨਹੀਂ ਕਿੰਨੇ ਕ ਹੋਣੇ ਆ ਹਰ ਵੀਰ ਪਤਾ ਨਹੀਂ ਕਿੰਨੇ ਕ ਜਾਣੇ ਆ ਜੇ ਕੰਮ ਛੇਤੀ ਤੋਂ ਛੇਤੀ ਨਾ ਕੀਤਾ। ਇਹ ਕਹਿੰਦਾ ਇਹੜੇ ਪ੍ਰਵਾਸੀ ਆ ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ। ਇਹ ਜਿਹੜੇ ਸੀਗੇ ਜਿਹੜਾ ਜਿਨੀ ਕੀਤਾ ਉਹ ਵੀ ਬਿਹਾਰੀ ਸੀਗਾ। ਭਈਆ ਠੀਕ ਹੈ ਤੇ ਇੱਕ ਉਹਨੇ ਨਾਂ ਲਿਆ ਲੇਡੀ ਦਾ ਉਹ ਵੀ ਬਿਹਾਰੀ। ਪਿੰਕੀ ਨਾਂ ਆਇਆ। ਇੱਕ ਫੇਰ ਉਹਨੇ ਨਾਂ ਲਿਆ ਦੀਪੂ ਉਹ ਵੀ ਬਿਹਾਰੀ। ਇਹ ਭਈਆਂ ਨੇ ਯਾਨੀ ਕਿ ਗਰੁੱਪ ਬਣਾਇਆ ਹੋਇਆ ਐ। ਏ ਮੈਨੂੰ ਲੱਗਦਾ ਇਹ ਜਿਹੜੀ ਚੀਜ਼ ਇਹਨੇ ਕੀਤੀ ਆ ਇਹਦੀ ਪਹਿਲਾਂ ਕੋਈ ਸੀਬਿਆ ਚ ਲੈ ਕੇ ਗਿਆ ਨਹੀਂ ਕੁਝ ਉਹਦੀ ਜਿੱਦਾਂ ਦੇ ਕਰਦੇ ਹੁੰਦੇ ਟੂਨੇ ਟੋਟ ਕੇ ਜਾ ਉਹ ਕੀਤੇ ਆ ਫੇ ਉਹ ਜਨਾਨੀ ਨੇ ਬੰਦੇ ਨੂੰ ਉਹਨੂੰ ਸੌਂਪਤਾ ਜੇ ਨੇ ਨਸ਼ਾ ਕੀਤਾ ਸੀ ਉਹ ਬੰਦੇ ਨੇ ਫੇ ਇਹ ਕੰਮ ਕੀਤਾ ਜਿਹੜੀ ਦੁਕਾਨ ਤੋਂ ਕਹਿੰਦੇ ਸੀ ਕੋਈ ਸਮਾਨ ਲਿਆ ਉਹ ਜੀ ਉਹ ਇੱਕ ਕਿੱਲੇਆ ਵਾਲਾ ਆ ਕਿਹੜਾ ਹੈ ਕਿਹਦਾ ਬਲਰਾਮ ਬਲਰਾਮ ਕਿੱਲੇਆ ਵਾਲਾ ਠੀਕ ਹੈ ਜੀ ਉਹਦੀ ਦੁਕਾਨ ਤੋਂ ਇਹਨੇ ਸਕੂਟਰੀ ਲਈ ਸੀ ਉਹਦੀ ਸਕੂਟਰੀ ਸੀਗੀ ਉੱਥੇ ਕੰਮ ਕਰਦਾ ਸੀਗਾ ਬਲਰਾਮ ਦੀ ਦੁਕਾਨ ਤੇ ਉੱਥੋਂ ਸਕੂਟਰੀ ਲੈ ਕੇ ਮੁੜ ਕੇ ਸਾਡੇ ਮੇਰੇ ਮੁੰਡੇ ਨੂੰ ਉੱਥੋਂ ਲਿਆ ਕੇ ਸਕੂਟਰੀ ਫੇਰ ਉੱਥੇ ਖੜੀ ਕਰਿਆ ਆ ਤ ਉਹਨੂੰ ਮੰਗ ਕੀ ਆ ਸਾਡੀ ਸਾਰਿਆਂ ਦੀ ਇਹ ਮੰਗ ਆ ਕਿ ਆਪਾਂ ਫਾਸਟ ਟ੍ਰੈਕ ਕੋਰਟ ਚ ਸਰਕਾਰ ਪ੍ਰਸ਼ਾਸਨ ਹਾਂਜੀ ਮੈਨੂੰ ਜੀ ਮੈਨੂੰ ਸਰਕਾਰ ਤੋਂ ਇਹੀ ਆ ਜੱਜ ਸਾਹਿਬ ਤੋਂ ਵੀ ਇਹੀ ਆ ਵੀ ਇਹਨੂੰ ਫਾਸਟ ਤੋਂ ਫਾਸਟ ਜਿਹਦਾ ਫਾਸਟ ਟ੍ਰੈਕ ਲਾ ਕੇ ਇਹਨੂੰ ਕੇਸ ਨੂੰ ਯਾਨੀ ਕਿ ਦਿਨਾਂ ਚ ਨਿਬੇੜਿਆ ਜਾਵੇ ਮਹੀਨਿਆਂ ਚ ਨਹੀਂ ਨਹੀਂ ਇਨੂੰ ਦਿਨੇ ਦਿਨਾ ਚ ਨਿਬੇੜਿਆ ਜਾਵੇ ਇਹਨੂੰ